ਕਿਆ ਦੇਗਾ? ਕੀ ਹੋ ਗਿਆ? ਕਿੱਧਰ ਭੱਜਿਆ ਇਹਨਾਂ? ਕਿੱਧਰ? ਉਰੇ ਆ, ਉਰੇ ਆ, ਖੜ ਜਾ, ਖੜ ਜਾ। ਕੀ ਹੋ ਗਿਆ? ਕੀ ਹੋ ਗਿਆ ਪੁੱਤ? ਕੀ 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 ਹੋ ਗਿਆ? ਅੱਛਾ, ਭੇਡਾਂ, ਭੇਡਾਂ ਮਾਰਨਗੀਆਂ ਤੇਰੇ ਹੈ ਤੇਗਾ, ਮਾਰਨਗੀਆਂ ਤੇਰੇ। ਕਿਉਂ ਬਈ, ਠੀਕ ਹੋ? ਤੇ ਬਸ ਜਿਉਂਦੇ ਰਹੋ ਬਈ। ਤੁਸੀਂ ਪੀਣੀ ਆ ਦੱਸੋ, ਬਣਵਾ ਦਿੰਦੇ ਹਾਂ।
ਨਹੀਂ ਨਹੀਂ, ਆ ਬਣੀ।
ਤੇ ਤੁਹਾਡਾ ਕਿਹੜਾ ਏਰੀਆ?
ਠੀਕ ਹੈ, ਰਾਸਤਾ ਰਾਸਤਾ।
ਬੀਕਾਨੇਰ। ਅੱਛਾ, ਫਿਰ ਪਾਣੀ ਪੂਣੀ ਇਹਨਾਂ ਨੂੰ ਕਿੱਥੇ ਪਿਆਉਣਾ?
ਪਾਣੀ ਪਤਾ ਮਿਲਦਾ ਤਾਂ ਖਾਣ ਖੂਨ ਮੋਟਰ ਚੱਲਦੀ ਹੋਈ ਹੁਣ।
ਅੱਛਾ
ਉਹਦੇ ਤੇ ਪਾਣੀ ਕੋਈ ਕਮੀ ਨਹੀਂ।
ਅੱਛਾ, ਹਾਂ, ਪਾਣੀ ਕਮੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਕੋਈ ਕਮੀ ਨਹੀਂ। ਉਹਦੇ ਤੇ ਕੋਈ ਪਾਣੀ ਨਹੀਂ।
ਅੱਛਾ,
ਉਹਦੇ ਤੇ ਬਾਣਾ ਬਾਣਾ ਪਾਣੀ ਲੱਗਦੇ।
ਇਹ ਤੁਸੀਂ ਅਹ, ਕਿਹਦਾ ਬੱਕਰੀ ਦਾ ਦੁੱਧ ਵਰਤਿਆ ਹੈ?
हाँ।
ਅੱਛਾ ਅੱਛਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ- ਇੱਧਰ ਆਇਆਂ ਨੂੰ ਪੰਜਾਬ 'ਚ?
दो महीना आ गया।
ਦੋ ਮਹੀਨੇ। ਮਿਲ ਜਾਂਦਾ ਇਹਨਾਂ ਨੂੰ ਖਾਣ ਨੂੰ?
अभी तो मिलता है खाना। वो उधर तो उधर तो खाना ही नहीं, पानी पीने का ही नहीं है।
ਅੱਛਾ।
क्योंकि म- बारिश हुई नहीं है।
ਹਾਂ ਹਾਂ ਹਾਂ।
बारिश होगा तो बन जाएगा।
ਅੱਛਾ ਅੱਛਾ, ਔਖਾ ਹੀ ਆ ਹਨਾ?
अभी बहुत हो गया।
ਇਹਨਾਂ ਦੀ ਉੱਨ ਕਦੋਂ ਲਾਉਣੇ ਹੁੰਦੇ ਆ?
हम्म।
ਉੱਨ ਉੱਨ
उन तो अभी दो दो महीना बाद करेंगे, कटेंगे।
ਅੱਛਾ ਅੱਛਾ।
दो महीना ये काटने, दो महीना बाद कर।
ਇਹ ਭੇਡ ਕਿੰਨੇ ਬੱਚੇ ਦਿੰਦੀ ਆ?
एक दो एक दो।
ਬੱਕਰੀ ਵਾਂਗੂ ਹੀ। ਬੱਕਰੀ ਵ- ਵੱਧ ਵੀ ਦਿੰਦੇ ਆ?
हाँ, बकरी से दे दे एक दो।
ਆ ਇਹਨੂੰ ਬੜਾ ਸ਼ੌਂਕ ਆ ਯਾਰ।
हाँ।
ਇਹ ਪਹਿਲਾਂ ਮਿਲ ਕੇ ਗਿਆ ਨਾ ਤੁਹਾਨੂੰ?
हाँ।
ਠੀਕ ਆ। ਕਿੱਥੇ ਆ ਭੇਡਾਂ? ਕਿੱਥੇ ਆ? ਕਿੱਥੇ ਆ? ਦਸ ਹਜ਼ਾਰ ਆ।
ਆਲਾ।
ਕਿਉਂ ਦਾਰੇ, ਬੜਾ ਸ਼ੌਕੀਨ ਆ ਹਨਾ?
ਠੀਕ ਹੈ।
ਹੈਂ, ਸ਼ੌਕੀਨ ਆ ਨਾ ਇਹ ਬੜਾ ਜਾਨਵਰਾਂ ਨਾਲ ਤਾਂ ਬੜਾ ਪਿਆਰ ਆ ਨਾ। ਇਹ ਮੈਨੂੰ ਉੱਥੋਂ ਉਠਾ ਕੇ ਲਿਆਇਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਹੈਂ।
हाँ।
ਤੈਨੂੰ ਕਹਿੰਦਾ ਉੱਤੇ ਕਿੱਥੇ ਮੈਂ ਜਾ ਤੇ ਡੈਡੀ ਨੂੰ ਲਿਆ।
ਹਾਂ,
ਓਏ।
ਤੇ ਬੱਕਰੀ ਕਿੱਥੇ? ਬੱਕਰੀਆਂ, ਬੱਕਰੀਆਂ ਕਿੱਥੇ ਆ? ਇਹ ਮਾਰਦੀਆਂ ਵੀ ਹੁੰਦੀਆਂ।
ਹੋਰ ਰੋਟੀ ਛਕਣੀ? ਫਿਰ ਰਹਿੰਦੇ ਕਿੱਥੇ ਹੋ ਬਾਈ ਤੁਸੀਂ?
ਬਾਣਾ ਚ ਹੀ रहते।
ਇੱਥੇ ਹੀ?
के किताब बाਣਾ में।
ਫਿਰ ਰੋਟੀ ਪਾਣੀ ਕਿਵੇਂ?
बनाते हो सामान डाला हुआ।
ਅੱਛਾ ਅੱਛਾ ਅੱਛਾ, ਠੀਕ ਆ। ਹੁਣ ਇੱਥੇ ਕਿਤੇ ਜਿੱਥੇ ਬਸ ਐ ਤੁਰੇ ਜਾਂਦੇ ਰਹਿੰਦੇ ਹੋ, ਜਿੱਥੇ ਤੁਹਾਨੂੰ ਸ਼ਾਮ ਹੋ ਗਈ ਉੱਥੇ ਬਹਿ ਜਾਂਦੇ ਹੋ? ਬਹੁਤ ਵਿਚਾਰੀਆਂ ਹੌਂਕੀ ਜਾਂਦੀਆਂ ਨਾ ਛਾਂ ਛੂੰ ਦਾ।
गर्मी पड़े ना।
ਆ ਉਰੇ ਆ ਜਾ, ਮਾਰੂ ਤੇਰੇ। ਹੋਰ ਤੇ ਕੀ ਚਾਅ ਚੜਿਆ ਪਿਆ ਹੈ? ਹੈਂ? ਚੱਲ ਚੱਲੀਏ ਫਿਰ। ਨਹੀਂ ਆ, ਚੱਲਦੇ ਘਰੇ, ਘਰੇ ਚੱਲਦੇ ਆ। ਆ ਯਾਰ, ਘਰੇ ਚੱਲੀਏ। ਕਿਉਂ, ਹੋਰ ਕੀ ਕਰਨਾ? ਦੇਖਣੀ ਹੈ? ਆ ਫੜ ਕੇ ਲਈ ਜਾ, ਰੱਖ ਲੈਣਾ ਇੱਕ। ਹਾਂ, ਕਿਹੜੀ? ਆਇਆ, ਆ ਗਈ, ਆ ਗਈ। ਆ ਮਾਰੂ ਮਾਰੂ। ਉਹਨਾਂ ਦਾ ਪਾਣੀ ਮਿਲਦਾ?
ਬਾਹਰ ਨਹੀਂ।
ਕੀ ਹੋ ਗਿਆ? ਹੂੰ ਇਹ ਮਾਰੂ ਤੇਰੇ। ਆ ਜਾ, ਚੱਲੀਏ। ਆ ਜਾ, ਮਾਰਨੀ ਹੈ ਪੁੱਤ। ਓਏ ਆ ਜਾ ਹੁਣ, ਉਹ ਤਾਂ ਜਾਂਦੇ ਆ ਯਾਰ। ਉਹ ਤੇਰੇ ਮਾਰੂ ਉਹ। ਉਹ ਜਾਂਦੇ ਆ ਪੁੱਤ, ਜਾਂਦੇ ਆ ਯਾਰ। ਕਮਾਲ ਆ ਯਾਰ ਤੇਗਾ।